ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਠੀਕ ਠਾਕ ਹਾਂ।
ਵੀਰ ਮੇਰਾ ਪਹੁੰਚਿਆ ਜੀ ਆਇਆਂ, ਨਿੱਘਾ ਸਵਾਗਤ।
ਦੋਸਤੋ ਅੱਜ ਪਹੁੰਚਾਂਗੇ ਲਦਾਲ ਬੱਕਰੀ ਮੇਲੇ ਦੇ ਵਿੱਚ।
ਬਾਕੀ ਤਾਂ ਦੁਨੀਆ ਬਹੁਤ ਵੀਰੇ ਪਹੁੰਚੀ ਆ, ਸਾਰਿਆਂ ਦਾ ਜੀ ਆਇਆਂ।
ਤੁਹਾਨੂੰ ਪਤਾ ਹੈ ਕਿ ਆਪਾਂ ਇੱਕ ਲਗਾਤਾਰ ਇੱਕ ਮਹੀਨੇ ਤੋਂ ਬਾਈ ਜੀ ਆਪਾਂ ਸੱਦਾ ਦੇ ਰਹੇ ਸੀ ਵੀ ਬਾਈ ਜੀ ਆਓ ਮੇਲੇ ਦੇ ਵਿੱਚ, ਕਿਉਂਕਿ ਬਾਈ ਜੀ ਵਧੀਆ ਮੁਕਾਬਲੇ ਹੋਣਗੇ ਤੇ ਵਧੀਆ ਇਨਾਮ ਬਾਈਆਂ ਨੂੰ ਦਿੱਤੇ ਜਾਣਗੇ, ਦੇਖ ਸਕਦੇ ਹੋਗੇ ਬਾਈ ਜੀ।
ਵਿੱਚ ਬੰਦਿਆਂ ਦੇ ਨਾਂ ਵੀ ਮੈਂ ਨਹੀਂ ਲੈ ਸਕਦਾ, ਉਸ ਬੰਦਿਆਂ ਦੇ ਨਾਂ ਮੈਂ ਜਾਣਦਾ ਵੀ ਹੈ ਨਹੀਂ ਬਾਈ। ਜੇ ਕਿਸੇ ਦਾ ਨਾਂ ਨਾ ਬੋਲਿਆ ਗਿਆ ਹੋਵੇ ਵੀਰੇ, ਤੁਹਾਡੇ ਚਰਨਾਂ 'ਚ ਬੇਨਤੀ ਕਰਦਾ,
ਤੇ ਅੱਜ ਜੇ ਦੇਖਿਆ ਜਾਵੇ ਤਾਂ ਮੇਲੇ 'ਚ ਬਾਈ ਜੀ ਇਕੱਠ ਬਹੁਤ ਜ਼ਿਆਦਾ ਹੈ ਨਾ, ਬਹੁਤ ਦੂਰੋਂ ਦੂਰੋਂ ਵੀਰ ਆਪਣੇ ਬੱਕਰੇ ਬੱਕਰੀਆਂ ਲੈ ਕੇ ਆਏ ਨੇ ਤੇ ਦੇਖਣ ਵਾਲੇ ਵੀਰ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਮੇਲੇ 'ਚ ਪਹੁੰਚੇ ਹੋਏ ਨੇ ਬਾਈ ਜੀ।
ਮਾਫੀ ਮੰਗਦਾ ਸੋਤੋਂ।
ਧੰਨਵਾਦ ਕਰਦਾ ਸਾਰੇ ਵੀਰਾਂ ਦਾ। ਤੇ ਹੁਣ ਖੀਰੇ ਬੱਚਿਆਂ ਦੇ ਬਾਈ ਜੀ ਮੁਕਾਬਲੇ ਹੋ ਰਹੇ ਨੇ ਨਾ, ਦੋ ਕੈਟਾਗਰੀ ਰੱਖੀਆਂ ਗਈਆਂ ਸੀ, ਵੀਹ ਕਿਲੋ ਤੱਕ ਤੇ ਵੀਹ ਕਿਲੋ ਤੋਂ ਪਲੱਸ, ਪੱਠ ਤੇ ਬੱਕਰੇ, ਠੀਕ ਹੈ ਜੀ। ਹੁਣ ਉਹਨਾਂ ਦੇ ਮੁਕਾਬਲੇ ਜਿਹੜੇ ਸ਼ੁਰੂ ਹੋ ਚੁੱਕੇ ਨੇ, ਦੇਖ ਸਕਦੇ ਹੋ ਬਾਈ ਜੀ। ਚੰਗੇ ਚੰਗੇ ਬੱਕਰੇ ਬੱਕਰੀਆਂ ਪੱਠ ਬੱਕਰੇ ਯਾਨੀ ਕਿ ਪਹੁੰਚੇ ਹੋਏ ਨੇ, ਇੱਕ ਤੋਂ ਇੱਕ ਵਧੀਆ ਕੁਆਲਿਟੀ ਦੇਖ ਸਕਦੇ ਹੋ ਬਾਈ ਜੀ। ਵੀਰ ਬੜੇ ਪਿਆਰ ਦੇ ਨਾਲ ਇਹਨਾਂ ਬੱਚਿਆਂ ਨੂੰ ਪਾਲਦੇ ਨੇ। ਦੇਖ ਸਕਦੇ ਸਿਕੰਦਰ ਬਾਈ, ਇਹ ਵੀ ਚੈਂਪੀਅਨ ਆ ਬਾਈ, ਦੇਖ ਸਕਦੇ ਨਾ।
ਬਈ ਜਿੰਨੇ ਰਿੰਗ 'ਚ ਐਂਟਰ ਕਰਨ ਤੋਂ ਖੀਰੇ ਬੱਚਿਆਂ ਦੇ ਵੀਹ ਕਿਲੋ ਤੋਂ ਵੇਟ ਥੱਲੇ ਬਈ ਕੋਈ ਵੀ ਐਂਟਰੀ ਕਰਾਉਣਾ ਚਾਹੁੰਦਾ ਮੇਰਾ ਵੀਰ ਐਂਟਰੀ ਕਰਾ ਸਕਦੇ ਹੋ ਵੀਰੇ।
ਵਧੀਆ ਵਧੀਆ ਕੁਆਲਿਟੀ ਦੇ ਬੱਚੇ ਪਹੁੰਚੇ ਹੋਏ ਨੇ, ਨਿਗਾਹ ਮਾਰ ਲਓ। ਲੈ ਬਈ ਦੇਖ ਲਓ, ਮੁਕਾਬਲੇ ਚੱਲ ਰਹੇ ਨੇ ਬਾਈ ਜੀ, ਤੁਹਾਨੂੰ ਆਪਾਂ ਦਿਖਾਉਂਦੇ ਰਹਾਂਗੇ ਮੁਕਾਬਲੇ ਵਿੱਚ।
ਖੀਰੇ ਬੱਚੇ ਵੀਹ ਕਿਲੋ ਤੋਂ ਥੱਲੇ ਤੁਹਾਡੇ ਕੋਲੇ ਹੁਣ ਵੀ ਸਮਾਂ ਹੈਗਾ ਵੀਰੇ, ਵੀਹ ਕਿਲੋ ਤੋਂ ਥੱਲੇ ਖੀਰੇ ਬੱਚਿਆਂ ਦੀ ਐਂਟਰੀ ਤੁਸੀਂ ਕਰਾ ਸਕਦੇ ਹੋ ਬਈ।
ਤੇ ਦੇਖ ਸਕਦੇ ਹੋ ਬਾਈ ਜੀ ਗੁੜੀ ਆਈ ਹੈਗੀ। ਸ਼ੌਂਕ ਹੁੰਦਾ ਨਾ ਬਾਈ ਜੀ, ਜੇ ਆਪਾਂ ਸ਼ੌਂਕ ਨਾਲ ਕੰਮ ਨੂੰ ਕਰਾਂਗੇ ਤਾਂ ਬਾਈ ਜੀ ਕਾਮਯਾਬੀ ਪੱਕੀ ਮਿਲਦੀ ਹੈਗੀ, ਦੇਖ ਸਕਦੇ। ਲੈ ਇਹ ਸੀਗੇ ਬੱਕਰੇ ਤੇ, ਤੇ ਆਪਾਂ ਦੂਜੀ ਸਾਈਡ ਦੇਖੀਏ ਤਾਂ ਦੂਜੀ ਸਾਈਡ ਪੱਠਾਂ ਦਾ ਮੁਕਾਬਲਾ ਹੋ ਰਿਹਾ ਹੈਗਾ, ਤੁਹਾਨੂੰ ਦਿਖਾਉਣੇ ਆਗੇ।
ਬਈ ਛੋਟਾ ਬੱਚਾ ਜਿਹੜਾ ਰਿੰਗ 'ਚ ਵੜ ਗਿਆ ਨਾ, ਉਹ ਚੈਂਪੀਅਨ ਹੀ ਆ। ਜੱਜ ਸਾਹਿਬਾਨ ਜਿੱਦਾਂ ਵੀ ਤੁਹਾਡੇ ਨਾਲ
ਹੁਣ ਪੱਠਾ ਦਿਖਾਉਣੇ ਆ ਬਾਈ ਜੀ, ਦੇਖ ਸਕਦੇ ਪੱਠਾਂ ਵੀ ਬਾਈ ਸੋਹਣੀ ਸੋਹਣੀ ਕੁਆਲਿਟੀ 'ਚ ਪਹੁੰਚੇ ਹੋਏ ਨੇ।
ਹੁਣ ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲੂਗਾ ਵੀਰੇ। ਇਹ ਨਾ ਹੋਵੇ ਕਿ ਸਾਡਾ ਬੱਚਾ ਕਿਉਂ ਬਾਹਰ ਨਿਕਲ ਗਿਆ, ਕਿਵੇਂ ਨਿਕਲ ਗਿਆ, ਤੁਹਾਨੂੰ ਸਿੱਖਣ ਨੂੰ ਮਿਲੂਗਾ।
ਲੈ ਵੀ ਦੇਖ,
ਤੁਸੀਂ ਜੱਜ ਸਾਹਿਬਾਨ ਨੂੰ ਪੁੱਛ ਸਕਦੇ ਹੋ ਬਾਈ, ਤੁਹਾਡਾ ਹੱਕ ਬਣਦਾ ਪੁੱਛਣ ਦਾ ਵੀ ਸਾਡੇ ਬੱਚੇ ਦੇ ਵਿੱਚ ਬਾਈ ਕੀ ਕਮੀ ਸੀ, ਸਾਡਾ ਬੱਚਾ ਰਿੰਗ ਚੋਂ ਕਿਉਂ ਆਊਟ ਹੋ ਗਿਆ।
ਵਧੀਆ ਵੀਰੇ। ਇਹ ਵੀਹ ਕੇ ਜੀ ਤੱਕ ਦੇ ਬਾਈ ਜੀ ਬੱਚੇ ਨੇ। ਲੈ ਵੀ ਸੋਨੂ ਗੋਟ ਫਾਰਮ ਤੋਂ ਦੇਖ ਸਕਦੇ ਹੋ ਬੱਚਾ ਦੇਖੋ।
ਕਿਉਂ ਤੁਹਾਡੇ ਸਹਿਯੋਗ ਦੇ ਨਾਲ ਹੀ ਮੇਲੇ ਹੁੰਦੇ ਨੇ ਬਾਈ।
ਲੈ
ਤੁਹਾਡਾ ਪੁੱਛਣ ਦਾ ਜ਼ਰੂਰ ਹੱਕ ਬਣਦਾ ਵੀ ਸਾਡਾ ਬੱਚਾ ਕਿਉਂ ਆਊਟ ਹੋਇਆ ਜੀ, ਕੀ ਗੱਲ ਸੀ, ਕੀ ਬਾਤ ਆ। ਤੁਸੀਂ ਗਾਹਾਂ ਵਾਸਤੇ ਤੁਹਾਨੂੰ ਸਿੱਖਣ ਨੂੰ ਮਿਲੂਗਾ ਬਾਈ।
ਕਿਵੇਂ ਲੱਗ ਰਹੇ ਨੇ ਬੱਚੇ ਬਾਈ ਜੀ, ਕਮੈਂਟ ਜ਼ਰੂਰ ਕਰ ਦਿਓ ਨਾ। ਲੈ ਲਓ ਜੀ ਬਾਈ ਜੀ, ਪੱਠਾਂ ਦੇ ਜਿਹੜੇ ਮੁਕਾਬਲੇ ਦੇ ਚੱਲੀ ਜਾਂਦੇ ਨੇ, ਟੈਸਟਿੰਗ ਹੋ ਰਹੀ ਹੈਗੀ। ਜਗਦੀਪ ਬਾਈ ਜੀ, ਜਗਦੀਪ ਬਾਈ ਅੱਜ ਕਾਫੀ ਸਮੇਂ ਬਾਅਦ ਜੱਜ ਬਣੇ ਨੇ, ਹਨਾ ਬਾਈ ਜੀ? ਮੈਨੂੰ ਲੱਗਦਾ ਹੋ ਗਏ ਹੋਣਗੇ ਦੋ ਸਾਲ।
ਐਂ ਐਂ ਵੀ ਕਹਿ ਸਕਦਾ ਵੀ ਦੋ ਸਾਲਾਂ ਬਾਅਦ ਯਾਨੀ ਕਿ ਆਪਾਂ ਇਹ ਚੀਜ਼ ਤੋਂ ਡਰਦੇ ਆ, ਬਹੁਤ ਔਖਾ, ਬਹੁਤ ਔਖਾ।
ਹਾਂਜੀ ਹਾਂਜੀ ਹਾਂਜੀ। ਕਿਉਂ ਜੀ, ਡਰ ਕਾਹਦਾ ਜੀ?
ਡਰ ਕੀ ਹੁੰਦਾ ਜੀ? ਵੈਸੇ ਤਾਂ ਕੋਈ ਡਰ ਨਹੀਂ, ਪਰ ਕੀ ਹੁੰਦਾ ਹੈਗਾ ਵੀ ਕਿਸੇ ਦਾ ਪਸ਼ੂ ਆ ਜਿਹੜਾ, ਹਰੇਕ ਬੰਦਾ ਮਿਹਨਤ ਕਰਦਾ, ਠੀਕ ਹੈ ਨਾ, ਤੇ ਜਿਹਦਾ ਤਾਂ ਨਿਕਲ ਗਿਆ ਉਹਨੇ ਤਾਂ ਵਧੀਆ ਕਹਿਣਾ, ਜਿਹਦਾ ਨਹੀਂ ਨਿਕਲਦਾ ਉਹ ਉਹ ਮਤਲਬ ਕਿ ਥੋੜਾ ਹੱਥ ਨੇ ਹਿਚਕੀਆਂ ਵੀ ਆਉਣ ਲਾ ਦਿੰਦੇ ਨੇ।
ਹੂੰ ਹਾਂ ਹਾਂ ਹੂੰ ਠੀਕ ਹੈ ਜੀ, ਇਹ ਤਾਂ ਗੱਲ ਹੈਗੀ ਹੈਗੀ ਨਾ
ਹਾਂ, ਇਸ ਲਈ ਵੀ ਔਖਾ ਔਖਾ ਕੰਮ ਇਹ ਕੰਪੀਟੀਸ਼ਨ ਆ, ਪਰ ਇੰਨੀ ਕੁ ਜ਼ਰੂਰ ਹੈ ਵੀ ਜਿੰਨਾ ਵੀ ਅੱਜ ਤੱਕ ਕੰਪੀਟੀਸ਼ਨ ਤੇ ਗਿਆ ਬਿਲਕੁਲ ਇੱਕ ਨੰਬਰ, ਕਦੇ ਵੀ ਕਿਸੇ ਦਾ ਕੋਈ ਧੋਖਾਧੜੀ ਨਹੀਂ।
ਮੁਕਾਬਲਾ, ਪਰ ਇਹ ਹੂੰ ਹੂੰ ਕੰਪੀਟੀਸ਼ਨ ਹੈਗਾ। ਹੂੰ ਇੱਕ ਨੰਬਰ ਨਾ, ਸਹੀ ਗੱਲ ਹੈ।
ਹਾਂਜੀ, ਲਾ ਦਿਓ ਬਾਈ।
ਚਲੋ ਕਰੋ ਕੰਮ ਹੈ ਜੀ।
ਮਾਫੀ ਚਾਹੁੰਦੇ ਆ ਵਿੱਚ ਦੀ। ਇਹ ਮੁਕਾਬਲਾ ਚੱਲ ਰਿਹਾ ਬਾਈ ਜੀ। ਲਓ ਜੀ ਬਾਈ ਜੀ, ਇੱਧਰ ਬੱਕਰੇ ਵਾਲੀ ਸਾਈਡ ਨਾ ਫਸਟ ਰਾਊਂਡ ਜਿਹੜਾ ਪੂਰਾ ਹੋ ਚੁੱਕਿਆ ਹੈਗਾ ਤੇ ਇਹਨਾਂ ਦੇ ਵਿੱਚ ਹੁਣ ਦੂਜਾ ਰਾਊਂਡ ਆਊਗਾ। ਦੇਖਦੇ ਕਿ ਫਸਟ ਰਾਊਂਡ ਦੇ ਵਿੱਚੋਂ ਕਿੰਨੇ ਬੱਕਰੇ ਬਾਹਰ ਕਰੇ ਨੇ। ਕੁਆਲਿਟੀ ਦੇਖੋ ਨਾ। ਕੀ ਹਾਲ ਹੈ ਸਿਕੰਦਰ ਵੀਰ?
ਬਹੁਤ ਵਧੀਆ ਵਧੀਆ।
ਵਧੀਆ।
ਹਾਂ ਹਾਂ।
ਇਹ ਬੱਚਾ ਹੋਊਗਾ ਮੈਨੂੰ ਲੱਗਦਾ ਮਸਾਂ ਵੀਹ ਪੱਚੀ ਦਿਨਾਂ ਦਾ ਨਾ, ਪੰਦਰਾਂ ਕੁ ਦਿਨਾਂ ਦਾ ਬੱਚਾ।
ਨਾ ਜੀ, ਦਸ ਪੰਦਰਾਂ ਕੁ ਦਿਨਾਂ ਦਾ ਬਸ।
ਲੈ ਵੀ ਪੰਦਰਾਂ ਕੁ ਦਿਨਾਂ ਦਾ ਬੱਚਾ ਬਈ, ਦੇਖ ਸਕਦੇ ਹੋ ਨਾ, ਚੰਗੀ ਕੁਆਲਿਟੀ ਹੈਗੀ। ਨੱਕ ਨਕੌੜਾ ਦੇਖ ਸਕਦੇ ਹੋਗੇ,
ਬਈ ਜਿੰਨੇ ਵੀ ਲੰਗਰ ਛਕਣ ਤੋਂ ਸੰਗਤ ਰਹਿੰਦੀ ਆ ਬਈ, ਲੰਗਰ ਕੁਝ ਸਮੇਂ ਲਈ ਚੱਲੂਗਾ, ਉਸ ਤੋਂ ਬਾਅਦ ਉਹਨਾਂ ਨੇ ਵੀ ਸੰਗਤ ਨੇ ਆ ਕੇ ਮੇਲਾ ਦੇਖਣਾ।
ਚੰਗੀ ਕੁਆਲਿਟੀ ਦੇ ਬੱਚੇ ਪਹੁੰਚੇ ਹੋਏ ਨੇ ਬਾਈ।
ਵੀਰੇ ਲੰਗਰ ਛਕ ਸਕਦੇ ਹੋ।
ਲਓ ਜੀ, ਇਹ ਬੱਕਰਾ ਜਿਹੜਾ ਖਾਲਸਾ ਗੋਟ ਫਾਰਮ ਤੋਂ ਆ, ਮੁੱਲਾਪੁਰ ਤੋਂ, ਬਾਬਾ ਜੀ ਦਾ। ਦੇਖ ਸਕਦੇ ਹੋ ਬਾਈ ਜੀ ਬੱਚਾ, ਬਾਬਾ ਜੀ ਚੰਗੀ ਕੁਆਲਿਟੀ ਦੇ ਬੱਚੇ ਰੱਖਦੇ ਨੇ। ਕੱਲੀ ਕੱਲੀ ਚੀਜ਼ ਆ ਜਿਹੜੀ ਉਹ ਬੱਕਰਿਆਂ ਦੇ ਵਿੱਚੋਂ ਦੇਖੀ ਜਾ ਰਹੀ ਹੈਗੀ। ਬਾਕੀ ਬਾਈ ਜੀ ਜਿਹੜੇ ਹਾਰ ਜਿੱਤ ਹੁੰਦੀ ਹੈ ਨਾ, ਇਹ ਕਿਸਮਤ ਦੀ ਹੁੰਦੀ ਹੈ ਨਾ, ਕਿੱਦਾਂ ਦੀ ਆਪਣੇ ਬੱਚਿਆਂ ਦੀ ਕੁਆਲਿਟੀ ਹੋਊਗੀ ਉਹਦੇ ਉੱਪਰ ਹਾਰ ਜਿੱਤ ਜਿਹੜੀ ਉਹ ਮਾਇਨੇ ਰੱਖਦੀ ਹੈਗੀ ਹੈ ਨਾ। ਸਾਰੇ ਜਿੱਤਣ ਦੇ ਲਈ ਆਉਂਦੇ ਨੇ, ਪਰ ਫਿਰ ਵੀ ਧੰਨਵਾਦ ਕਰ ਜਿਹੜੇ ਵੀਰ ਪਹੁੰਚੇ ਹੋਏ ਨੇ। ਦੂਜਾ ਰਾਊਂਡ ਹੈ ਜੀ।
ਜਿੰਨੇ ਵੀ ਸੰਗਤ ਲੰਗਰ ਛਕਣ ਤੋਂ ਵੀਰੇ ਰਹਿੰਦੀ ਆ, ਸੰਗਤ ਲੰਗਰ ਛਕ ਸਕਦੀ ਆ। ਉਸ ਤੋਂ ਬਾਅਦ ਬਈ ਉਹਨਾਂ ਨੇ ਵੀ ਮੇਲਾ ਦੇਖਣਾ, ਸੰਗਤ ਲੰਗਰ ਛਕ ਸਕਦੀ ਆ ਵੀਰੇ, ਜਿੰਨੀ ਵੀ ਸੰਗਤ ਲੰਗਰ ਛਕਣ ਤੋਂ ਰਹਿੰਦੀ ਆ।
ਪ੍ਰਬੰਧ ਬਾਈ ਜੀ ਪੂਰੇ ਨੇ ਇਸ ਮੇਲੇ ਦੇ ਵਿੱਚ, ਦੇਖਿਆ ਜਾਵੇ ਤਾਂ ਲੰਗਰ ਪਾਣੀ ਦਾ ਫੁੱਲ ਪ੍ਰਬੰਧ ਕੀਤਾ ਹੋਇਆ ਹਨਾ। ਬਾਕੀ ਰੱਬ ਨੇ ਵੀ ਵਧੀਆ ਜਾਣੀ ਕਿ ਕਰ ਰੱਖਿਆ ਹੈਗਾ ਠੰਡ ਦਾ ਮਾਹੌਲ। ਪਰਸੋਂ ਪੈ ਗਏ ਗੜੇ, ਰੱਬ ਨੇ ਕਰਤੀ ਠੰਡ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਬਾਈ ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਬਾਈ ਜੀ।
ਕਿਵੇਂ ਚੱਲ ਰਿਹਾ ਮੇਲਾ?
ਮੇਲਾ ਬਹੁਤ ਸੋਹਣਾ ਭਾਈਆਂ ਦੇ ਆਸਰੇ।
ਸਹੀ ਗੱਲ। ਜਿਵੇਂ ਆਪਣਾ ਪਹਿਲਾ ਮੇਲਾ ਸੀਗਾ, ਉਮੀਦ ਤੋਂ ਬਾਹਰ ਇਕੱਠ ਹੋਇਆ ਨਾ ਦੇਖਿਆ ਜਾਂਦਾ।
ਹਾਂ ਹਾਂ ਹਾਂ, ਉਮੀਦ ਤੋਂ ਬਹੁਤ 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 ਸੋਹਣਾ ਭਾਈਆਂ ਦੇ ਨਾਲ ਹੈ ਬਾਈ, ਸਾਰਿਆਂ ਦਾ ਧੰਨਵਾਦ।
ਹਾਂ, ਕਿੱਦਾਂ ਦੀ ਕੁਆਲਿਟੀ ਪਹੁੰਚੇ ਰਿੰਗ ਦੇ ਵਿੱਚ? ਆਪਾਂ ਰਿੰਗ 'ਚ ਖੜੇ ਆਂਗੇ।
ਕੁਆਲਿਟੀ ਬਹੁਤ ਚੰਗੀ ਚੰਗੀਆਂ ਕੁਆਲਿਟੀਆਂ ਨੇ ਬਾਈ ਜੀ, ਬਹੁਤ ਚੰਗੇ ਚੰਗੇ ਜਾਨਵਰ ਆਏ ਹੋਏ ਨੇ ਸਾਰਿਆਂ ਦੇ।
ਹਾਂਜੀ, ਚੰਗੇ ਚੰਗੇ ਜਾਨਵਰ ਆਏ ਨੇ, ਮਨ ਖੁਸ਼ ਹੁੰਦਾ, ਸਹੀ ਗੱਲ ਆ ਨਾ।
ਖੁਸ਼ ਹੁੰਦਾ ਮਨ, ਖੁਸ਼ ਹੁੰਦਾ ਹਨਾ ਦੇਖ ਕੇ। ਹਾਂ ਜੀ ਹਾਂ,
ਜੇ ਦੇਖਿਆ ਜਾਵੇ ਤਾਂ ਵੀ ਨਾ ਆਪਣਾ ਪੰਜਾਬ 'ਚ ਯਾਨੀ ਕਿ ਬਰੀਡ ਚੰਗੀ ਹੋ ਰਹੀ ਹੈ, ਬਰੀਡ ਅੱਗੇ ਅੱਗੇ ਨਾਲ ਸੁਧਾਰ ਵਧੀਆ ਹੋ ਰਿਹਾ ਹੈਗਾ ਨਾ।
ਚੰਗੀ ਹੋ ਰਹੀ ਹੈ, ਚੰਗੀ ਹੋ ਰਹੀ ਹੈ। ਹਾਂਜੀ ਹਾਂਜੀ ਹਾਂ, ਬਹੁਤ ਸੁਧਾਰ ਵਧੀਆ ਹੋ ਰਿਹਾ।
ਬਾਕੀ ਬਾਈ ਦੇਖ ਸਕਦੇ ਹੋ ਰਿੰਗ ਚੱਲ ਰਹੀ ਹੈਗੀ। ਲਓ ਜੀ ਬਾਈ ਜੀ, ਪਹਿਲਾ ਜਿਹੜਾ ਮੁਕਾਬਲਾ ਇੱਧਰ ਖੀਰੇ ਬੱਕਰਿਆਂ ਦਾ ਇਹ ਪੂਰਾ ਹੋ ਚੁੱਕਿਆ ਹੈਗਾ। ਬਾਕੀ ਹੁਣ ਅਗਲੀ ਕੈਟਾਗਰੀ ਆਉਣੀ ਹੈਗੀ ਵੀਹ ਕਿਲੋ ਤੋਂ ਪਲੱਸ ਵਾਲੀ, ਤੇ ਉਸ ਤੋਂ ਬਾਅਦ ਜਿਹੜਾ ਇਹ ਰਿਜ਼ਲਟ ਆ ਫਿਰ ਇਕੱਠਾ ਅਨਾਉਂਸ ਕੀਤਾ ਜਾਊਗਾ ਨਾ। ਆਇਆ ਉਧਰਲੀ ਸਾਈਡ ਚੱਲਦੇ ਆਂਗੇ ਆਪਾਂ ਹੁਣ। ਲਓ ਜੀ ਬਾਈ ਜੀ, ਇਹ ਵੀ ਮੁਕਾਬਲਾ ਲਗਭਗ ਕੰਪਲੀਟ ਹੈਗਾ। ਜਗਦੀਪ ਬਾਈ ਨਾਮ ਅਨਾਉਂਸ ਕਰ ਰਹੇ ਨੇ, ਯਾਨੀ ਕਿ ਪਹਿਲਾ ਰਾਊਂਡ ਪੂਰਾ ਹੋ ਚੁੱਕਿਆ ਹੈਗਾ ਨਾ ਇੱਧਰ ਵੀ।
ਬਾਬਾ ਮੁੱਲਾਪੁਰ, ਕੀ ਹੈ ਤੁਹਾਡਾ ਨਾਮ? ਉਧਰ ਲੈ ਜਾਓ ਜੀ।
ਲੈ ਜਾਓ ਜੀ। ਤੇ ਹੁਣ ਇਹਦਾ ਦੂਜਾ ਰਾਊਂਡ ਚੱਲੂਗਾ ਤੇ ਫਿਰ ਉਸ ਤੋਂ ਬਾਅਦ ਫਿਰ ਅਗਲੀ ਕੈਟਾਗਰੀ ਆਊਗੀ।
ਅਮਨ ਵੀਰੇ, ਇੱਧਰਲੇ ਪਾਸੇ ਲਾ ਲਾ।
ਲੈ ਵੀ ਦੋਸਤੋ, ਦੂਜਾ ਰਾਊਂਡ ਚੱਲ ਰਿਹਾ ਹੈਗਾ, ਦੇਖ ਸਕਦੇ ਹੋ ਨਾ ਪੱਠਾਂ ਦਾ, ਖੀਰੀਆਂ ਪੱਠਾਂ, ਕੱਲੀ ਕੱਲੀ ਚੀਜ਼ ਪੱਠਾਂ ਚੈੱਕ ਕੀਤੀ ਜਾ ਰਹੀ ਹੈਗੀ। ਮੁਸ਼ਕਲ ਕੰਮ ਹੁੰਦਾ ਇਹ, ਫਿਰ ਵੀ ਚਲੋ ਕਰਨਾ ਪੈਂਦਾ। ਧੰਨਵਾਦ ਕਰਦੇ ਆਪਾਂ ਜਗਦੀਪ ਬਾਈ ਦਾ ਰੰਧਾਵਾ ਗੋਟ ਫਾਰਮ ਤੋਂ।
ਮਾੜਾ ਜਿਹਾ ਕੋਸ਼ਿਸ਼ ਕਰ।
ਜਦੋਂ ਨਾ ਪੱਠਾ 'ਚ ਉੱਨੀ ਇੱਕੀ ਦਾ ਫਰਕ ਹੋਵੇ, ਫਿਰ ਇਦਾਂ ਕਰਕੇ ਚੈੱਕ ਕੀਤਾ ਜਾਂਦਾ ਨਾਲ ਖੜਾ ਕੇ। ਦੇਖ ਸਕਦੇ। ਲੈ ਵੀ ਇੱਕ ਇਹ ਸੀ ਤੇ ਦੂਜੀ ਇਹ ਸੀ, ਦੋ ਹਿੱਸਿਆਂ 'ਚ ਵੰਡਤਾ ਹੁਣ ਇਹਨਾਂ ਨੂੰ, ਦੋ ਹਿੱਸਿਆਂ 'ਚ ਵੰਡਤਾ। ਤੇ ਹੁਣ ਇਹਨਾਂ ਦੇ ਵਿੱਚੋਂ ਫਸਟ, ਸੈਕਿੰਡ, ਥਰਡ ਕੱਢੇ ਜਾਣੇ ਨੇ। ਦੇਖਦੇ ਕੀ ਬਣਦਾ ਵਾ, ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ, ਤੁਹਾਨੂੰ ਦਿਖਾਉਂਦੇ ਰਹਾਂਗੇ। ਲੈ ਵੀ ਦੋਸਤੋ, ਇਹ ਵੀ ਮੁਕਾਬਲਾ ਜਿਹੜਾ ਕੰਪਲੀਟ ਹੋ ਗਿਆ। ਹੁਣ ਇਸ ਤੋਂ ਬਾਅਦ ਜਿਹੜੇ ਵੱਡੇ ਬੱਚੇ ਨੇ ਨਾ ਵੀਹ ਕਿਲੋ ਤੋਂ ਉੱਤੇ, ਉਹਨਾਂ ਨੂੰ ਰਿੰਗ ਦੇ ਵਿੱਚ ਵਾੜਿਆ ਜਾਊਗਾ ਤੇ ਦੇਖਿਆ ਜਾਊਗਾ। ਫਿਰ ਉਸ ਤੋਂ ਬਾਅਦ ਇਕੱਠਾ ਰਿਜ਼ਲਟ ਅਨਾਉਂਸ ਕੀਤਾ ਜਾਊਗਾ ਖੀਰਿਆਂ ਦਾ। ਖੀਰਿਆਂ ਤੋਂ ਬਾਅਦ ਰਿਜ਼ਲਟ ਆਊਗਾ ਫਿਰ ਦੁੱਗੇ ਤੇ ਚੌਗੇ ਇਕੱਠੇ ਤੇ ਚਾਰ ਛੇ ਤੇ ਅੱਠ ਦੰਦ ਇਕੱਠੇ, ਦੁੱਗੇ ਚੌਗੇ ਛੇ ਤੇ ਅੱਠ ਦੰਦ ਇਕੱਠਿਆਂ ਦਾ ਮੁਕਾਬਲਾ ਬਾਈ ਜੀ।
ਬਹੁਤ ਪਿਆਰੀ ਸਾਊਂਡ ਸਤਨਾਮ ਲਦਾਲ ਪਿੰਡ ਦੀ, ਕਿਸੇ ਵੀ ਮੇਰੇ ਭੈਣ ਭਾਈ ਨੂੰ ਸਾਊਂਡ ਚਾਹੀਦੀ ਹੋਵੇ, ਬਹੁਤ ਪਿਆਰੀ ਸਾਊਂਡ ਆ।
ਲੈ ਵੀ ਦੋਸਤੋ, ਹੁਣ ਮੁਕਾਬਲਾ ਚੱਲ ਪਿਆ ਵੀਹ ਕਿਲੋ ਤੋਂ ਪਲੱਸ ਵਾਲੇ ਬੱਚਿਆਂ ਦਾ ਨਾ। ਤੁਹਾਨੂੰ ਬੱਚੇ ਦਿਖਾਉਣਾ ਵੀ ਕਿੱਦਾਂ ਕਿੱਦਾਂ ਦੇ ਪਹੁੰਚੇ ਹੋਏ ਨੇ। ਦੇਖ ਸਕਦੇ ਹੋ ਬਾਈ ਜੀ, ਕੁਆਲਿਟੀ ਚੰਗੀ ਆ ਨਾ। ਲੈ ਵੀ ਦੇਖਦੇ ਰਹੋ, ਪਿੰਡ ਲਦਾਲ ਚ ਖੜਿਆਂਗੇ, ਪਹਿਲਾ ਬੱਕਰੀ ਮੇਲਾ ਹੋ ਰਿਹਾ ਹੈਗਾ। ਕਰੀ ਬਾਈ ਅੱਗੇ ਮਾੜਾ ਜਿਹਾ ਨਾ, ਵਾਹ। ਲੈ ਵੀ ਦਿਖਾਈ ਚੱਲੋ, ਦੇਖ ਸਕਦੇ ਹੋ ਬਾਈ ਨਾ, ਨੱਕ ਨਕੌੜੇ ਚੈੱਕ ਕਰ ਲਓ, ਅੱਗੇ ਨੂੰ ਕਰ ਲਿਆ ਕਰੋ ਵੀਰੇ। ਬਸ ਬਸ ਬਸ, ਦੇਖ ਸਕਦੇ ਹੋ ਬਈ ਇੱਦਾਂ ਦਾ। ਲੈ ਵੀ
ਇਹ ਜੀ ਪਿਓਰ ਬੀਟਲ ਨੇ ਜੀ ਜਾਨਵਰ, ਬਾਕੀ ਕਿ ਰੰਗ ਨੂੰ ਕਦੇ ਨਾ ਦੇਖੋ।
ਦੇਖ ਸਕਦੇ ਹੋ ਬਾਈ, ਸੋਨੂ ਗੋਟ ਫਾਰਮ ਤੋਂ ਸੋਨੂ ਬਾਈ ਪਹੁੰਚਿਆ ਹੋਇਆ ਅੱਜ ਹਰੇ ਹਰੇ ਕੱਪੜੇ ਪਾ ਕੇ। ਦੇਖ ਸਕਦੇ ਹੋ ਬੱਚਾ ਦੇਖੋ ਨਾ, ਜਿਹੜੀ ਮੇਨ ਗੱਲ ਹੈਗੀ, ਸੋਹਣਾ ਬੱਚਾ ਬਾਈ,
ਖੱਟੀ ਵੀ ਹੋਵੇ, ਚਿੱਟੀ ਵੀ ਹੋਵੇ।
ਵੀਹ ਕਿਲੋ ਉੱਤੇ ਬੋਡੀ weight ਵਾਲੇ ਬੱਚੇ ਬਈ ਐਂਟਰ ਕਰ ਲਓ।
ਇੱਕ ਤੋਂ ਇੱਕ ਵਧੀਆ ਕੁਆਲਿਟੀ ਪਹੁੰਚੀ ਹੋਈ ਆ ਰਿੰਗ ਦੇ ਵਿੱਚ। ਮੁਕਾਬਲਾ ਫਸਵਾਂ ਹੀ ਆ, ਫਸਵਾਂ ਮੁਕਾਬਲਾ ਕਹਿ ਸਕਦੇ ਆਂਗੇ।
ਇੱਕ ਟੋਕਨ ਭੇਜ ਦਿਓ ਵੀਰੇ ਰਿੰਗ ਦੇ ਵਿੱਚ, ਟੋਕਨ ਵਾਲਾ ਡੱਬਾ ਰਿੰਗਾਂ ਦੇ ਵਿੱਚ ਹੀ ਧਰ ਦਿਓ।
ਲੈ ਵੀ ਦੇਖ ਸਕਦੇ ਹੋ,
ਮਾੜਾ ਜਿਹਾ ਦੂਰ ਦੂਰ ਫਰਕ ਨਾਲ ਬੱਚੇ ਕਰੋ ਵੀਰੇ।
ਮੁਕਾਬਲਾ ਫਸਮਾ ਗਾ, ਕਿਉਂਕਿ ਬਈ ਕੁਆਲਿਟੀ ਇੱਕੋ ਤੋਂ ਇੱਕ ਵਧੀਆ ਪਹੁੰਚੀ ਹੋਈ ਹੈਗੀ। ਕਰੇ ਬਾਈ ਮੂੰਹ ਇੱਧਰ ਨੂੰ।
ਬਾਈ ਥੋੜਾ ਥੋੜਾ ਜਿਹਾ ਖੁੱਲੇ ਹੋ ਜਾਓ, ਇੱਕ ਦੂਜੇ
ਆਪਾਂ ਕਿੱਥੋਂ ਆਏ ਬਾਈ ਜੀ?
ਬਈ ਰਾਜਸਥਾਨ ਗੰਗਾਨਗਰ ਤੇ ਤਹਿਸੀਲ ਪਦਮਪੁਰ ਹੈ, ਪਿੰਡ ਚਾਨਣਾ ਧਾਮ।
ਲੈ ਵੀ ਦੇਖ ਸਕਦੇ ਹੋ, ਰਾਜਸਥਾਨ ਗੰਗਾ ਨਗਰ ਤੋਂ ਆਏ ਹੋਏ ਨੇ ਬਾਈ ਹਨਾ, ਦੂਰੋਂ ਦੂਰੋਂ ਪਹੁੰਚੇ ਹੋਏ ਨੇ ਵੀਰ।
ਖੁੱਲੇ ਕਰ ਲਓ ਵੀਰੇ, ਖੁੱਲੇ ਘੁੰਮ ਜਾਓ ਵੀਰੇ, ਇੱਧਰ ਨੂੰ ਘੁੰਮੋ,
ਠੀਕ ਆ। ਲੈ ਵੀ ਕਿਵੇਂ ਲੱਗ ਰਹੇ ਨੇ ਬੱਚੇ ਬਾਈ, ਕਮੈਂਟ ਜ਼ਰੂਰ ਕਰ ਦਿਓ।
ਘੁੰਮ ਜਾਓ ਵੀਰੇ, ਘੁੰਮ ਜਾਓ,
ਬਾਕੀ ਬਣੇ ਰਹੋ ਮੁਕਾਬਲੇ ਦੇ ਵਿੱਚ, ਕੀ ਬਣਦਾ ਗਾ ਦੇਖਦੇ ਆਂਗੇ ਆਪਾਂ।
ਖੁੱਲੇ ਖੁੱਲੇ ਹੋ ਜਾਓ ਵੀਰੇ, ਖੁੱਲੇ ਖੁੱਲੇ। ਖਾਲਸਾ ਇੱਧਰ ਨੂੰ ਹੋ ਜਾਓ।
ਲੈ ਵੀ ਦੋਸਤੋ, ਇੱਧਰ ਆ ਗਏ ਵੀਹ ਕਿਲੋ ਤੋਂ ਪਲੱਸ ਪੱਠਾਂ ਨੇ। ਇੱਧਰ ਬਾਅਦ ਪੱਠਾਂ ਦਾ ਬਾਈ ਦੇਖ ਸਕਦੇ ਹੋ, ਸੋਹਣੇ ਸੋਹਣੇ ਪੱਠੇ ਨੇ।
ਮੁਖਬਾ ਹੈਨਰੀ ਸਾਹਿਬ ਕਾਂਗਰਸ
ਤੇ ਆਹ ਚਿੱਟੇ ਕਲਰ ਚ ਆ ਗਈ ਬਾਈ, ਬਲੈਕ ਚਾਮੜੀ ਬੀਟਲ ਬੱਕਰੀ ਪੱਠ, ਦੇਖ ਸਕਦੇ ਹੋ।
ਦੇ ਪ੍ਰਧਾਨ ਪਹੁੰਚੇ ਨੇ, ਜੀ ਆਇਆਂ, ਨਿੱਘਾ ਸਵਾਗਤ ਕਰਦੇ ਆ ਪਹੁੰਚਣ ਤੇ। ਬਾਈ ਗੁਰਪ੍ਰੀਤ ਦਾ ਜੀ ਆਇਆਂ, ਨਿੱਘਾ ਸਵਾਗਤ ਕਰਦੇ ਆ ਪਹੁੰਚਣ ਤੇ।
ਸੋਹਣੇ ਸੋਹਣੇ ਬੱਚੇ ਪਹੁੰਚੇ ਨੇ, ਇੱਕ ਤੋਂ ਇੱਕ ਚੰਗੀ ਕੁਆਲਿਟੀ ਪਹੁੰਚੀ ਹੋਈ ਹੈ ਕਹਿ ਦਈਏ ਤਾਂ, ਦੇਖ ਸਕਦੇ ਹੋ।
ਬਾਈ ਗੋਲਡੀ ਦਾ ਨਿੱਘਾ ਸਵਾਗਤ ਜੀ ਆਇਆਂ ਕਰਦੇ ਆ।
ਲੈ ਵੀ ਬੱਚਾ ਦੇਖੋ,
ਕਸੂਰਦਾਸ ਜੀ ਪਹੁੰਚੇ ਨੇ, ਜੀ ਆਇਆਂ, ਨਿੱਘਾ ਸਵਾਗਤ ਕਰਦੇ ਆ ਜੀ। ਹਰਵੰਸ ਸਿੰਘ ਫੌਜੀ ਦਾ ਜੀ ਆਇਆਂ, ਨਿੱਘਾ ਸਵਾਗਤ ਜੀ ਉਰੇ ਪਹੁੰਚਣ ਤੇ।
ਜਿਵੇਂ ਪਹਿਲਾ ਮੇਲਾ ਸੀਗਾ ਵਧੀਆ ਹੁੰਗਾਰਾ ਮਿਲਿਆ ਹੈਗਾ, ਚੰਗੇ ਬੱਚੇ ਆਏ ਹੋਏ ਨੇ।
ਹਰਦੀਪ ਸਿੰਘ ਨੰਬਰਦਾਰ ਦਾ ਪਹੁੰਚਣ ਤੇ ਜੀ ਆਇਆਂ, ਨਿੱਘਾ ਸਵਾਗਤ ਜੀ।
ਠੀਕ ਹੈ ਜੀ, ਇੱਕ ਤੋਂ ਇੱਕ ਵਧੀਆ ਕੁਆਲਿਟੀ ਜਿਹੜੀ ਰਿੰਗ ਦੇ ਵਿੱਚ ਪਹੁੰਚੀ ਹੋਈ, ਬਾਬਾ ਜੀ ਪਹੁੰਚੇ ਹੋਏ ਨੇ ਮੁੱਲਾਪੁਰ ਤੋਂ।
ਸਾਬੀ ਲਦਾਲ ਪਹੁੰਚਣ ਤੇ ਜੀ ਆਇਆਂ ਜੀ।
ਲੈ ਵੀ ਬਾਬਾ ਜੀ ਚੰਗੇ ਬੱਚੇ ਰੱਖਦੇ ਨੇ। ਤੇ ਬਾਕੀ ਬਾਈ ਦੇਖਿਆ ਜਾਵੇ ਤਾਂ ਕੁਆਲਿਟੀ ਕੋਈ ਮਾੜੀ ਨਹੀਂ ਪਹੁੰਚੀ ਹੋਈ ਰਿੰਗ ਦੇ ਵਿੱਚ।
ਬਿੱਟੂ ਲਦਾਲ ਦਾ ਜੀ ਆਇਆਂ ਜੀ, ਨਿੱਘਾ ਸਵਾਗਤ।
ਬੱਚੇ ਕਿਵੇਂ ਲੱਗ ਰਹੇ ਨੇ ਬਾਈ ਜੀ, ਕਮੈਂਟ ਜ਼ਰੂਰ ਕਰ ਦਿਓ। ਠੀਕ ਹੈ ਜੀ, ਦੇਖ ਸਕਦੇ ਹੋ ਬਾਈ। ਅੱਛੀ ਕਰ ਜੀ। ਲੈ ਦੇਖ ਸਕਦੇ ਹੋ ਬਾਈ, ਕੁਆਲਿਟੀਆਂ ਦੇਖੋ।
ਸੁਖਪਾਲ ਸਿੰਘ ਸਰਪੰਚ ਗੋਬਿੰਦਪੁਰੇ ਤੋਂ ਪਹੁੰਚੇ ਨੇ, ਜੀ ਆਇਆਂ, ਨਿੱਘਾ ਸਵਾਗਤ ਕਰਦੇ ਆ ਜੀ।
ਠੀਕ ਹੈ ਜੀ। ਲੈ ਦੇਖ ਸਕਦੇ ਆ ਬਾਈ ਨੇ ਦੋ ਪਾਏ ਨੇ।
ਪੱਪੂ ਬਰੇਟਾ ਟੇਲਰ ਮਾਸਟਰ ਦਾ ਜੀ ਆਇਆਂ, ਨਿੱਘਾ ਸਵਾਗਤ ਕਰਦੇ ਆ ਜੀ ਉਰੇ ਪਹੁੰਚਣ ਤੇ।
ਤੇ ਆ ਬਾਈ
ਜਿੰਨੇ ਵੀ ਮਹਿਮਾਨ ਮੇਰੇ ਨਛੱਤਰ ਸਿੰਘ ਜੀ, ਜੀ ਆਇਆਂ,
ਕਰੋ ਕਮੈਂਟ ਬਾਈ ਇਹਨਾਂ ਬੱਚਿਆਂ ਵਾਸਤੇ ਨਾ ਕੀ ਲੱਗਦਾਗਾ, ਕਿਉਂਕਿ ਬਾਈ ਜੀ ਕੁਆਲਿਟੀਆਂ ਸਾਰੀਆਂ ਇੱਕੋ ਤੋਂ ਇੱਕ ਵਧੀਆ ਕੁਆਲਿਟੀ ਹੈਗੀ ਨਾ, ਮਾੜੀ ਕੁਆਲਿਟੀ ਇੱਕ ਵੀ ਨਹੀਂ ਪਹੁੰਚੀ ਹੋਈ ਹੈਗੀ।
ਸਾਬਕਾ ਸਰਪੰਚ ਨਛੱਤਰ ਸਿੰਘ ਜੀ ਆਇਆਂ ਜੀ। ਜਿੰਨੀ ਵੀ ਸੰਗਤ ਮੇਰੀ ਉਰੇ ਪਹੁੰਚੀ ਆ, ਮੱਗਰ ਮਾਸਟਰ ਜੀ ਦਾ ਜੀ ਆਇਆਂ ਜੀ।
ਫਸਵਾਂ ਮੁਕਾਬਲਾ ਗਾ, ਕੀ ਬਣਦਾ ਗਾ ਉਹ ਬਾਅਦ ਚ ਲੱਗੂ ਪਤਾ ਹਨਾ, ਕਿਸਮਤ ਆ ਗਈ। ਬਣੇ ਰਹੋ ਮੁਕਾਬਲੇ ਦੇ ਵਿੱਚ। ਲੈ ਵੀ ਸੋਨੂ ਗੋਟ ਫਾਰਮ ਵਾਲਿਆਂ ਦਾ ਪਾਲਾ ਪਹੁੰਚਿਆ ਹੋਇਆ ਹੈਗਾ। ਪਾਲਾ ਹੀ ਆ ਬਾਈ। ਲੈ ਪਾਲਾ ਨੂੰ ਰੱਖਿਆ ਹੋਇਆ ਨਾ ਸੋਨੂ ਬਾਈ ਨਾ, ਕੱਲੇ ਕੱਲੇ ਬੱਕਰਿਆਂ ਦੇ ਬੱਕਰੀਆਂ ਦੇ ਨਾਮ ਰੱਖ ਕੇ ਰੱਖਦੇ ਨੇ ਨਾ, ਕਿਉਂਕਿ ਪਿਆਰ ਕਰਦੇ ਨੇ ਤਾਂ ਨਾਮ ਰੱਖਣੇ ਵੀ ਬਣਦੇ ਨੇ ਨਾ। ਦੇਖ ਸਕਦੇ ਹੋ ਚੱਲੀ ਜਾਂਦਾ ਹੈਗਾ ਬਾਈ ਮੁਕਾਬਲਾ, ਤੇ ਅਗਲੀ ਵਾਰੀ ਆ ਗਈ, ਦੇਖ ਸਕਦੇ ਹੋ। ਇਹ ਬੱਕਰੇ ਨੇ ਬਾਈ, ਖੀਰੇ ਬੱਕਰਿਆਂ ਦਾ ਮੁਕਾਬਲਾ ਚੱਲੀ ਜਾਂਦੇ ਨੇ ਹਜੇ। ਵੀਹ ਕੇ ਜੀ ਤੋਂ ਪਲੱਸ ਆ,
ਹਾਂਜੀ।
ਚੰਗੀ ਕੁਆਲਿਟੀ ਪਹੁੰਚੀ ਹੋਈ ਆ। ਤੇ ਆਪਣੇ S R commercial goat farm ਤੋਂ ਵੀਰ ਰਾਜਪ੍ਰੀਤ ਜੀ ਪਹੁੰਚੇ ਹੋਏ ਨੇ, ਧੰਨਵਾਦ ਕਰਦੇ ਹਾਂ ਆਪਾਂ ਜੱਜ ਸਾਹਿਬਾਨ ਦਾ ਵੀ, ਜਿਹੜੇ ਆਪਣੀ ਡਿਊਟੀ ਨਿਭਾ ਰਹੇ ਨੇ, ਧੰਨਵਾਦ ਕਰਦੇ ਹਾਂ ਬਾਈ ਜੀ ਦਾ।
ਬਹੁਤ ਧੰਨਵਾਦ ਕਰਦੇ ਹਾਂ।
ਚੈੱਕ ਕਰੋ ਤੁਸੀਂ ਹਰ ਇੱਕ ਚੀਜ਼।
ਬਾਕੀ ਦੇਖਦੇ ਆ ਬਈ ਕੀ ਬਣਦਾ ਨਾ, ਬਣੇ ਰਹੋ ਤੁਸੀਂ ਮੁਕਾਬਲੇ ਦੇ ਵਿੱਚ। ਕਦੇ ਇੱਕ ਚੰਗੀ ਕੁਆਲਿਟੀ ਪਹੁੰਚੀ ਹੋਈ ਆ। ਤੇ ਇਨਾਮਾਂ ਵੱਲ ਝਾਤੀ ਮਰਾ ਦੀ ਤਾਂ ਬਾਈ ਜੀ ਦੇਖ ਸਕਦੇ ਹੋਗੇ, ਸਾਈਕਲਾਂ ਦੀ ਲਾਈਨ ਲਾਈ ਪਈ ਆ, ਪੱਖੇ, ਕੂਲਰ ਤੇ ਆਪਣੇ ਸੱਤ ਵਾਲੇ ਪੱਖੇ, ਤੇ ਨਾਲ ਬਾਈ ਜੀ ਵੱਡੇ ਬੱਕਰਿਆਂ ਨੂੰ ਛੇ ਤੇ ਅੱਠ ਦਾ ਨੂੰ ਕੈਸ਼ ਪ੍ਰਾਈਜ਼ ਰੱਖੇ ਗਏ ਨੇ ਨਾ, ਗਿਆਰਾਂ ਹਜ਼ਾਰ, ਇਕਵੰਜਾ ਸੌ, ਇਕੱਤੀ ਸੌ, ਇੱਕੀ ਸੌ, ਗਿਆਰਾਂ ਸੌ, ਇੱਦਾਂ ਕਰਕੇ ਪੰਜ ਕੈਟਾਗਰੀਆਂ ਦੇ ਵਿੱਚ ਇਨਾਮ ਰੱਖੇ ਗਏ ਨੇ। ਤੇ ਰਾਜੂ ਦਾ ਵੀ ਧੰਨਵਾਦ ਕਰ ਦਿਆਂਗੇ, ਰਾਜੂ ਬਾਈ ਵੀ ਅੱਜ ਜੱਜਮੈਂਟ ਕਮੇਟੀ ਦੇ ਵਿੱਚ ਨੇ। ਹਾਂ ਹਾਂ ਸੇਵਾ ਨਿਭਾ ਰਹੇ ਨੇ, ਸਹੀ ਗੱਲ ਹੈ, ਸੇਵਾ ਬਾਈ ਕਹਿੰਦੇ,
ਚਲੋ ਜੀ, ਸੇਵਾ ਹੈ, ਸੇਵਾ ਕਰਨੀ ਪੈਂਦੀ ਹੈ। ਇਹ ਲੋਕ ਸੇਵਾ ਜੀ, ਜਿੰਨੀ ਕੁ ਹੋ ਜੂ ਵਧੀਆ।
ਸਹੀ ਗੱਲ ਹੈ, ਸਹੀ ਗੱਲ ਹੈ। ਲੈ ਕੱਲੀ ਕੱਲੀ ਚੀਜ਼ ਚੈੱਕ ਕੀਤੀ ਜਾਂਦੀ ਹੈ ਬਾਈ ਜੀ। ਲੈ ਵੀ ਬੱਕਰਾ ਦੇਖੋ ਹਨਾ, ਖੀਰਾ ਬੱਚਾ ਹੈਗਾ, ਚੰਗੀ ਕੁਆਲਿਟੀ ਆ, ਚਿੱਟੀਆਂ ਅੱਖਾਂ ਦੇ ਵਿੱਚ ਆ ਬਈ, ਲੰਬੇ ਕੰਨ ਨੇ, ਦੇਖ ਸਕਦੇ ਹੋ, ਗੋਲ ਮੂੰਹ ਆ ਜਮਾਂ। ਇਦਾਂ ਦੇ ਬੱਚੇ ਪਹੁੰਚੇ ਹੋਏ ਨੇ ਉਰੇ ਲਦਾਲ ਬੱਕਰੀ ਮੇਲੇ ਦੇ ਵਿੱਚ। ਜਿਵੇਂ ਪਹਿਲਾ ਮੇਲਾ ਸੀਗਾ, ਰਿਸਪੌਂਸ ਵਧੀਆ ਰਿਹਾ।
ਉਸੇ ਠਿਕਾਣੇ ਵਗ ਚੱਲ, ਉੱਠੀ ਦਾ
ਲੈ
ਆ ਜਾਓ ਜੀ, ਇੱਧਰ ਆ ਜਾ।
ਲੈ ਵੀ ਬੱਚਾ ਦੇਖੋ, ਇੱਕ ਹੋਰ ਬੱਚਾ ਦਿਖਾਉਣਾ ਤੁਹਾਨੂੰ। ਰਾਜੂ ਬਾਈ ਦੇਖੀ ਮਾੜਾ ਜਿਹਾ, ਪਰਲੀ ਸਾਈਡ ਹੋ ਜਾ।
ਲਓ ਜੀ, ਲਓ ਲਓ ਜੀ ਜਨਾਬ, ਮੈਂ
ਹਾਂ ਲੈ ਬੱਚਾ ਦੇਖੋ, ਇਹ ਲੋਹਾ ਰੰਗ ਆ ਬਾਈ ਹਨਾ, ਪੱਕਾ ਲੋਹਾ, ਇਹ ਪੱਕਾ ਲੋਹਾ, ਸੋਨੇ ਰੰਗਾ, ਸੁਰਮੇ ਰੰਗਾ।
ਸੁਰਮੇ ਰੰਗਾ, ਸੁਰਮੇ ਰੰਗਾ, ਹਾਂ ਸੁਰਮੇ ਰੰਗਾ ਜੀ।
ਲੈ ਲੈ ਵੀ ਪੱਕਾ ਲੋਹਾ ਬੱਕਰਾ ਹੈਗਾ, ਵਧੀਆ ਕੁਆਲਿਟੀ ਹੈਗੀ, ਦੇਖ ਸਕਦੇ ਹੋ। ਪੂਰਾ ਫਸਵਾਂ ਮੁਕਾਬਲਾ ਹੈਗਾ, ਕਿਉਂਕਿ ਇੱਕ ਤੋਂ ਇੱਕ ਵਧੀਆ ਬੱਚੇ ਆਏ ਹੋਏ ਨੇ ਨਾ, ਜੱਜਾਂ ਲਈ ਵੀ ਔਖਾ ਹੋ ਜਾਂਦਾ ਹੁੰਦਾ। ਦੇਖ ਸਕਦੇ, ਲੈ ਜਾਓ ਬਈ। ਲੈ ਵੀ ਦੋਸਤੋ, ਪਹਿਲੀ ਕੈਟਾਗਰੀ ਆ, ਪਹਿਲਾ ਰਾਊਂਡ ਜਿਹੜਾ ਹੋ ਗਿਆ ਕੰਪਲੀਟ। ਪਹਿਲੀ ਕੈਟਾਗਰੀ ਦਾ ਪਹਿਲਾ ਰਾਊਂਡ ਹੈ ਨਾ ਕੰਪਲੀਟ ਹੋ ਗਿਆ। ਹੁਣ ਇਹਨਾਂ ਦੇ ਵਿੱਚੋਂ ਜੱਜ ਸਾਹਿਬਾਨ ਛਾਂਟਣਗੇ ਤੇ ਦੂਜਾ ਰਾਊਂਡ ਫਿਰ ਚੱਲੂਗਾ। ਉਸ ਤੋਂ ਬਾਅਦ ਕੀ ਬਣਦਾ ਹੈਗਾ ਨਾ, ਇਹਨਾਂ ਦੇ ਵਿੱਚੋਂ ਕਿਹੜੇ ਬੱਕਰੇ ਬੱਕਰੀਆਂ ਬਾਹਰ ਹੋਣਗੇ ਤੇ ਕਿਹੜੇ ਰਿੰਗ ਦੇ ਵਿੱਚ ਰਹਿਣਗੇ, ਉਹ ਪਤਾ ਲੱਗੂਗਾ। ਲੈ ਹਰਪ੍ਰੀਤ ਬਾਈ ਜੀ।
ਹਾਂਜੀ, ਖੀਰੇ ਬੱਚਿਆਂ ਦੇ ਵਿੱਚੋਂ ਜਿਹੜਾ ਪਹਿਲਾ ਰਾਊਂਡ ਸੀਗਾ, ਜਿਹੜੇ ਵੀਹ ਕਿਲੋ ਪਲੱਸ ਬੋਡੀ weight ਦੇ ਬੱਚੇ ਸੀਗੇ, ਇਹਨਾਂ ਦੇ ਵਿੱਚੋਂ ਮੈਂ ਟੋਕਨ ਨੰਬਰ ਬੋਲਦਾ, ਉਹ ਇੱਕ ਸਾਈਡ ਤੇ ਕੱਢ ਲਿਓ ਤੇ ਬਾਕੀ ਆਪਣੀ ਪੋਜੀਸ਼ਨ ਤੇ ਉੱਥੇ ਖੜੇ ਰਹਿਣਾ, ਠੀਕ ਹੈ। ਦੂਜਾ ਰਾਊਂਡ ਸ਼ੁਰੂ ਹੋਊਗਾ, ਉਸ ਤੋਂ ਬਾਅਦ ਫਿਰ ਦੁਬਾਰਾ ਚੈਕਿੰਗ ਕਰਾਂਗੇ ਆਪਾਂ ਜਾਨਵਰਾਂ ਦੀ। ਇਹਦੇ ਵਿੱਚੋਂ ਇੱਕ ਸੌ ਛੱਤੀ ਨੰਬਰ, ਇੱਕ ਸੌ ਚੌਵੀ ਨੰਬਰ ਤੇ ਇੱਕ ਸੌ ਪੱਚੀ ਨੰਬਰ, ਠੀਕ ਹੈ, ਇਹ ਬੱਕਰੇ ਇੱਕ ਸਾਈਡ ਤੇ ਕਰ ਲਓ ਜੀ। ਬਾਕੀ ਉਸੇ ਪੋਜੀਸ਼ਨ ਦੇ ਵਿੱਚ ਖੜੇ ਰਹਿਣ ਬੱਕਰੇ।
ਲੈ ਵੀ ਇਹਨਾਂ ਦੇ ਵਿੱਚੋਂ ਤਿੰਨ ਕੁ ਬੱਕਰੇ ਸਾਈਡ ਤੇ ਕਰੇ ਗਏ ਨੇ, ਬਾਕੀ ਬਾਕੀਆਂ ਨੂੰ ਫੇਰ ਦੁਬਾਰਾ ਦੇਖਿਆ ਜਾਊਗਾ ਕੀ ਬਣਦਾ ਬਾਈ, ਦੇਖਦੇ ਆਂਗੇ।
ਇੱਕ ਸੌ ਸੱਤੀ ਨੰਬਰ ਜੀ, ਇੱਕ ਸੌ ਚੌਵੀ ਜੀ, ਇੱਕ ਸੌ ਪੱਚੀ ਇੱਕ ਸਾਈਡ ਤੇ ਕਰ ਲਓ ਵੀਰੇ, ਬਾਕੀ ਬੱਚੇ ਉਸੇ ਪੋਜੀਸ਼ਨ ਦੇ ਉੱਤੇ ਖੜੇ ਰਹੋ।
ਦੂਜਾ ਰਾਊਂਡ ਸਟਾਰਟ ਹੋਊਗਾ ਹੁਣ, ਤੇ ਆਪਾਂ ਹੁਣ ਚੱਲਦੇ ਆਂਗੇ ਬਾਈ ਪੱਠਾਂ ਵਾਲੀ ਸਾਈਡ ਹਨਾ।
ਮਾੜਾ ਜਿਹਾ ਵੀਰ ਬਣ ਕੇ ਖੁੱਲੇ ਖੁੱਲੇ ਕਰਕੇ ਰੱਖਿਆ ਕਰੋ ਬੱਚੇ,
ਇਹਦਾ ਦੂਜਾ ਰਾਊਂਡ ਚੱਲ ਪਿਆ ਤੇ ਆਪਾਂ ਪੱਠਾਂ ਵਾਲੀ ਸਾਈਡ ਚੱਲਦੇ ਆਂਗੇ, ਦੇਖਦੇ ਕੀ ਹੋ ਰਿਹਾ।
ਬੱਚੇ ਦਿਖਦੇ ਰਹਿਣ, ਛੋਟੇ ਬੱਚਿਆਂ ਦੀ ਆਪਣੀ ਪਹਿਚਾਣ ਪਤਾ। ਜਿੰਨੀ ਵੀ ਸੰਗਤ ਪਹੁੰਚੀ ਆ, ਕਿਸੇ ਦਾ ਨਾਮ ਨਾ ਬੋਲਿਆ ਗਿਆ ਹੋਵੇ ਵੀਰੇ, ਕਿਉਂ ਅਣਜਾਣ ਜੇ ਬੱਚੇ ਸਮਝ ਕੇ ਮਾਫ ਕਰਿਓ।
ਲੈ ਵੀ ਆਪਾਂ ਹੁਣ ਪੱਠਾਂ ਵਾਲੀ ਸਾਈਡ ਆ ਗਏ ਤੇ ਪੱਠਾਂ ਵਾਲੀ ਸਾਈਡ ਵੀ ਦੂਜਾ ਰਾਊਂਡ ਚੱਲ ਰਿਹਾ ਹੈਗਾ, ਬੱਕਰਿਆਂ ਵਾਲੀ ਸਾਈਡ ਵੀ ਦੂਜਾ ਰਾਊਂਡ ਤੇ ਇੱਧਰ ਵੀ ਦੂਜਾ ਰਾਊਂਡ।
ਛੋਟੇ ਇੱਧਰ ਏਰੀਏ ਦਾ ਸਾਡਾ ਪਹਿਲਾ ਮੇਲਾ ਬਾਈ, ਅਗਲੀ ਵਾਰੀ ਸਾਨੂੰ ਤੁਹਾਨੂੰ ਨਾਂ ਦੱਸਣ ਦੀ ਲੋੜ ਨਹੀਂ ਪੈਣੀ, ਅਸੀਂ ਖੁਦ ਆਪ ਹੀ ਅਨਾਉਂਸ ਕਰਾਂਗੇ।
ਇਹਦੇ ਵਿੱਚੋਂ ਆਹ ਬੱਕਰੇ ਜਿਹੜੇ ਬਾਹਰ ਕਰੇ ਗਏ ਨੇ, ਬਾਕੀ ਦੇਖਦੇ ਹਾਂ ਕੀ ਗੱਲ ਬਾਤ ਬਣਦੀ ਹੈਗੀ ਹਨਾ, ਕੌਣ ਬਾਹਰ ਆ ਕੌਣ ਅੰਦਰ ਆ ਪਤਾ ਲੱਗੂਗਾ। ਬਾਕੀ ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ, ਦੇਖਦੇ ਆਂਗੇ ਇਸ ਤੋਂ ਬਾਅਦ ਕਿਹੜਾ ਫਸਟ ਸੈਕਿੰਡ ਥਰਡ ਆਉਂਦਾ ਤੁਹਾਨੂੰ ਆਪਾਂ ਦਿਖਾਵਾਂਗੇ।
ਕਿਉਂ ਤੁਹਾਡੇ ਏਰੀਏ ਦਾ ਸਾਡਾ ਪਹਿਲਾ ਮੇਲਾ। ਜਿੰਨੀ ਵੀ ਮੇਰੀ ਸੰਗਤ ਆਈ ਆ ਬਾਈ, ਜੀ ਆਇਆਂ, ਨਿੱਘਾ ਸਵਾਗਤ।
ਇਸ ਵੀਡੀਓ ਦੇ ਵਿੱਚ ਬਣੇ ਰਹੋ ਬਾਈ ਜੀ। ਕੁਆਲਟੀਆਂ ਵਧੀਆ ਪਹੁੰਚੀਆਂ ਹੋਈਆਂ ਨੇ ਪੱਠਾਂ ਦੇ ਵਿੱਚ ਵੀ।
ਉਰੇ ਪਹੁੰਚਣ ਤੇ ਜਿੰਨੇ ਵੀ ਚੈਨਲ ਪਹੁੰਚੇ ਨੇ ਸਾਰਿਆਂ ਦਾ।
ਉਮਰਾਂ ਨੇ ਛੋਟੀਆਂ ਤੇ ਕਾਰਨਾਮੇ ਵੱਡੇ ਆ, ਹਾਂ ਵੱਡੇ ਕਾਰਨਾਮੇ ਕਰਦੇ ਨੇ ਬਾਈ। ਦੇਖ ਸਕਦੇ ਹੋ ਕਿ ਨਿੱਕਾ ਜਿਹਾ ਬੱਚਾ ਪਹੁੰਚਿਆ ਹੋਇਆ ਹੈਗਾ। ਹਾਂ ਦੇਖ ਸਕਦੇ ਹੋ ਬਾਈ, ਦੂਜਾ ਰਾਊਂਡ ਚੱਲ ਰਿਹਾ ਹੈਗਾ ਪੱਠਾਂ ਦੇ ਵਿੱਚ। ਲੈ ਵੀ ਬੱਚਾ ਦੇਖੋ, ਬੱਚੇ ਦਾ ਬੱਚਾ ਕਿੱਥੋਂ ਆਇਆ ਬਾਈ?
ਹੈਲੋ ਹੈਲੋ
ਮਾਨਸਾ ਤੋਂ। ਲੈ ਮਾਨਸਾ ਤੋਂ ਪਹੁੰਚਿਆ ਹੋਇਆ ਮੁੰਡਾ ਹਨਾ,
ਵੀਰੇ, ਰਿੰਗ ਦੇ ਵਿੱਚ ਪਾਣੀ ਔਕਣ ਦਾ ਕਰ ਲਓ ਜੱਜ ਸਾਹਿਬਾਨ ਕੋਲੇ ਪਾਣੀ, ਬਹੁਤ ਟਫ ਕੰਪੀਟੀਸ਼ਨ ਆ।
ਵਧੀਆ ਪੱਠ ਲੈ ਕੇ ਪਹੁੰਚਿਆ ਹੋਇਆ ਹੈਗਾ, ਦੇਖ ਸਕਦੇ ਹੋ ਬਾਈ। ਸ਼ੌਂਕ ਹੁੰਦਾ ਨਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤੇ ਅੱਜ ਕੱਲ੍ਹ ਬਈ ਬੱਕਰੀਆਂ ਦਾ ਸ਼ੌਂਕ ਹੁਣ ਹਰੇਕ ਨੂੰ ਪਿਆ ਹੀ ਪਿਆ ਲਗਭਗ ਸਾਰੇ ਵੀਰਾਂ ਨੂੰ ਨਾ।
ਚਲੋ ਜੀ, ਸਾਰੇ ਬੱਚੇ ਬਈ ਰਿੰਗ ਚੋਂ ਬਾਹਰ ਲੈ ਜਾਓ ਵੀਰ ਬਣ ਕੇ।
ਲੈ ਵੀ ਇਹ ਹੋ ਗਿਆ ਰਾਊਂਡ ਬਾਈ ਜੀ ਪੂਰਾ, ਦੇਖ ਸਕਦੇ ਹੋ ਨਾ। ਹੁਣ ਇਸ ਤੋਂ ਬਾਅਦ ਰਿਜ਼ਲਟ ਆਊਗਾ ਬਾਈ, ਤੁਹਾਨੂੰ ਰਿਜ਼ਲਟ ਦਿਖਾਵਾਂਗੇ ਵੀ ਕਿਹੜਾ ਫਸਟ ਸੈਕਿੰਡ ਥਰਡ ਆਉਂਦਾ ਇਹਦੇ ਵਿੱਚੋਂ।
ਜੇ ਕਿਸੇ ਮੇਰੇ ਵੀਰ ਨੇ ਟਰੈਕਟਰ ਖਰੀਦਣਾ ਹੋਵੇ ਤਾਂ ਸਿਕੰਦਰ ਸਿੰਘ ਨਾਲ ਸੰਪਰਕ ਕਰੋ, ਸਿਕੰਦਰ
ਰਾਊਂਡ ਪੂਰਾ ਹੋ ਗਿਆ ਇਹ, ਤੇ ਹੁਣ ਉੱਧਰਲੀ ਸਾਈਡ ਰਹਿ ਗਿਆ ਬਾਈ ਜੀ ਬੱਕਰਿਆਂ ਵਾਲਾ ਪਾਸਾ, ਇਹਨਾਂ ਦਾ ਵੀ ਲਗਭਗ ਰਾਊਂਡ ਪੂਰਾ ਹੀ ਹੈਗਾ।
ਸਿੰਘ ਮਾਨ। ਕਿਸੇ ਚੀਜ਼
ਹੁਣ ਬਾਈ ਜੀ ਅਗਲੀ ਕਲਿੱਪ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਇਹਨਾਂ ਦੇ ਵਿੱਚੋਂ ਕਿਹੜਾ ਫਸਟ ਸੈਕਿੰਡ ਥਰਡ ਆਇਆਗਾ ਤੇ ਕਿਹੜਾ ਇਨਾਮ ਬਾਈ ਲੈ ਕੇ ਇਹਦੇ ਵਿੱਚੋਂ ਨਾ।
ਕੰਬਾਈਨ ਟਰੈਕਟਰ, ਹਾਰਲੇ, ਜਿੰਨੇ ਜਿੰਨੇ ਬੜੇ ਬੜੇ ਸੰਦ ਨੇ ਬਾਈ ਸਾਰੇ।
ਬਣੇ ਰਹੋ ਵੀਡੀਓ ਦੇ ਵਿੱਚ। ਹਾਂਜੀ ਲਓ ਜੀ ਬਾਈ, ਵੀਹ ਕਿਲੋ ਤੋਂ ਥੱਲਿਆਂ ਦਾ ਰਿਜ਼ਲਟ ਆਉਣ ਲੱਗਿਆ, ਦੇਖਦੇ ਆਂਗੇ ਇਹਦੇ ਵਿੱਚੋਂ ਕਿਹੜਾ ਫਸਟ ਸੈਕਿੰਡ ਥਰਡ ਆਉਂਦਾ।
ਕਿਲੋ ਤੋਂ ਥੱਲੇ ਵਾਲੇ ਪੱਠਾਂ ਵਾਲੇ। ਕੁਲਦੀਪ ਸਿੰਘ ਕੌਣ ਹੈ ਜੀ?
ਕੁਲਦੀਪ ਸਿੰਘ ਜੀ।
ਇੱਕ ਸੌ ਛੇ ਨੰਬਰ। ਪ੍ਰੀਤਾ
ਲੈ ਵੀ ਫਸਟ ਨੂੰ ਇਨਾਮ ਦਿੱਤਾ ਜਾ ਰਿਹਾ, ਦੇਖ ਸਕਦੇ ਹੋ ਖੀਰੀਆਂ ਪੱਠਾਂ ਦੇ ਵਿੱਚ ਵੀਹ ਕਿਲੋ ਤੋਂ ਥੱਲੇ। ਤੇ ਇਹਨਾਂ ਨੂੰ ਬਾਈ ਜੀ ਪਹਿਲੇ ਨੂੰ ਪੱਖਾ ਦਿੱਤਾ ਜਾ ਰਿਹਾ, ਦੇਖ ਸਕਦੇ ਹੋਗੇ।
ਵੀਰੇ ਪਿੱਛੇ ਰਹੋ, ਸਾਰਿਆਂ ਨੂੰ ਦਿਸੇ ਮੇਰਾ ਵੀਰ। ਬਾਪੂ ਜੀ ਯਾਰ, ਕਿਉਂਕਿ ਉਹ ਇਸ ਟਾਈਮ ਗੱਡੀ ਆਈ ਨਹੀਂ, ਉਹ ਤੁਹਾਡਾ ਬਰਕਰਾਰ ਹੈ।
ਲਓ ਜੀ ਬਾਈ ਜੀ ਸੈਕੰਡ ਨੂੰ ਫੀਡ ਦਾ ਗੱਟਾ ਦਿੱਤਾ ਜਾਊਗਾ।
ਨਾਲ ਫੀਡ ਦਾ ਗੱਟਾ ਰੰਧਾਵਾ ਫੀਡ ਵੱਲੋਂ ਦਿੱਤਾ ਜਾਊਗਾ। ਕਿਸੇ ਦੇ ਵੀ ਜਰੀਏ ਤੁਸੀਂ ਲੌਂਗੋਵਾਲ ਤੋਂ ਮੰਗਵਾ ਵੀ ਸਕਦੇ ਹੋ। ਬਾਈ ਮੈਡਲ ਤਾਂ ਪਾ ਦੇ, ਮੈਡਲ ਹੈ ਨਹੀਂ
ਲੈ ਵੀ ਇਹ ਆਇਆ ਜੀ ਤੀਜੇ ਨੰਬਰ ਦੇ ਉੱਤੇ।
ਬਾਈ ਜੀ। ਖੀਰੀਆਂ ਪੱਠਾਂ ਵਾਲੇ ਆ ਜਾਓ
ਲੈ ਵੀ ਦੇਖ ਸਕਦੇ ਹੋ ਨਾ, ਵੀਹ ਕਿਲੋ ਤੋਂ ਥੱਲੇ ਵਾਲੇ ਨੇ ਬਾਈ ਇਹ
ਤੇ ਹੁਣ ਮੇਲ ਵਾਲੇ ਤਿੰਨੇ ਆ ਜਾਓ, ਬੱਕਰੇ ਜਿਨ੍ਹਾਂ ਦੇ ਬੱਚੇ ਆਏ ਨੇ।
ਇਹ ਪੱਠਾ ਸੀਗੀਆਂ। ਲੈ ਵੀ ਖੀਰੇ ਬੱਕਰੇ ਦੇਖ ਸਕਦੇ,
ਹਾਂਜੀ, ਵੀਹ ਕਿਲੋ ਤੋਂ ਘੱਟ ਵਜਨ ਵਾਲੇ ਬੱਚਿਆਂ ਦੇ ਵਿੱਚ ਇੱਕ ਸੌ ਅੱਠ ਨੰਬਰ ਜਿਹੜਾ ਬੱਚਾ ਫਸਟ ਪੋਜੀਸ਼ਨ ਤੇ ਹੈਗਾ, ਇੱਕ ਸੌ ਗਿਆਰਾਂ ਨੰਬਰ ਦੂਜੇ ਨੰਬਰ ਤੇ ਤੇ ਇੱਕ ਸੌ ਬਾਰਾਂ ਨੰਬਰ ਥਰਡ ਪੋਜੀਸ਼ਨ ਤੇ।
ਫਸਟ ਪੋਜੀਸ਼ਨ ਬਾਈ ਜੀ।
ਲੈ ਵੀ ਇਹ ਆ ਗਿਆ ਜੀ ਸੈਕੰਡ ਬੱਕਰਾ,
ਇਨਾਮ ਦਿਓ ਜੀ। ਇੱਕ ਸੌ ਗਿਆਰਾਂ ਨੰਬਰ ਬੱਕਰਾ ਵੀਹ ਕਿਲੋ ਵਜਨ 'ਚ ਦੂਜੀ ਪੋਜੀਸ਼ਨ ਤੇ ਆਇਆਗਾ ਤੇ ਥਰਡ ਪੋਜੀਸ਼ਨ ਤੇ ਹੈਗਾ ਜੀ ਬੱਚਾ ਇੱਕ ਸੌ ਬਾਰਾਂ ਨੰਬਰ।
ਇੱਕ ਸੌ ਗਿਆਰਾਂ ਨੰਬਰ ਹੈ, ਇਹਨੂੰ ਫੀਡ ਦਾ ਗੱਟਾ ਹੈ ਜੀ। ਲੈ
ਇਹ ਕੈਟਾਗਰੀ ਹੈਗੀ ਹੈ ਜੀ ਛੋਟੇ ਬੱਚਿਆਂ ਦੀ, ਜਿਨ੍ਹਾਂ ਦਾ ਬਾਡੀ weight ਵੀਹ ਕਿਲੋ ਤੋਂ ਘੱਟ ਹੈ।
ਇਹ ਆ ਬਾਈ ਜੀ ਤੀਜੇ ਨੰਬਰ ਦੇ ਉੱਤੇ।
ਇਹ ਤਿੰਨ ਬੱਚੇ ਸੀਗੇ ਫਸਟ, ਸੈਕੰਡ ਤੇ ਥਰਡ ਪੋਜੀਸ਼ਨ ਤੇ। ਹੁਣ ਇਸ ਤੋਂ ਬਾਅਦ ਜਿਹੜੀ ਪੋਜੀਸ਼ਨ ਆਊਗੀ ਜੀ, ਦੇਖੋ ਸ- ਬੈਠ ਜਾਓ ਥੱਲੇ।
ਲੈ ਇਹਨੂੰ ਬਾਈ ਜੀ ਪ੍ਰੈਸ ਦਿੱਤੀ ਜਾ ਰਹੀ ਹੈਗੀ।
ਹੁਣ ਵੀਹ ਕਿਲੋ ਤੋਂ ਪਲੱਸ ਜਿਹੜੇ ਖੀਰੇ ਬੱਚੇ ਆਉਣਗੇ, ਮੇਲ ਫੀਮੇਲ, ਉਹਨਾਂ ਦੇ ਟੋਕਨ, ਉਹਨਾਂ ਦੇ ਨਾਮ ਅਨਾਉਂਸ ਕਰਾਂਗੇ। ਫਿਰ ਇੱਥੇ ਆ ਕੇ ਪੋਜੀਸ਼ਨ ਅਨਾਉਂਸ ਹੋਊਗੀ ਤੇ ਆਪਣੇ ਨਾਮ।
ਉਹ ਮਾਰ ਦਿਓ, ਖੀਰੀਆਂ ਪੱਠਾਂ ਦੇ ਵਿੱਚ ਹੈ ਜੀ।
ਲਓ ਜੀ ਬਾਈ, ਖੀਰੀਆਂ ਪੱਠਾਂ ਦੇ ਵਿੱਚੋਂ ਬਾਬਾ ਜੀ ਦੀ ਪੱਠ ਫਸਟ ਆਈ ਹੈਗੀ, ਦੇਖ ਸਕਦੇ ਹੋਗੇ। ਖਾਲਸਾ ਗੋਟ ਫਾਰਮ, ਪਿੰਡ ਮੁੱਲਾਪੁਰ ਜੀ। ਲੈ ਵੀ ਦੇਖ ਸਕਦੇ ਹੋ,
ਬਾਈ ਜੀ ਵੀਹ ਕਿਲੋ ਪਲੱਸ, ਇੱਕ ਮਿੰਟ, ਖੀਰੀਆਂ ਸੁਣ ਲਓ ਦੁਬਾਰੇ।
ਵੀਹ ਕਿਲੋ ਤੋਂ ਪਲੱਸ ਆ ਬਾਈ ਜੀ। ਇਹਨੂੰ ਬਾਈ ਜੀ ਪੱਖਾ ਦਿੱਤਾ ਜਾ ਰਿਹਾ, ਦੇਖ ਸਕਦੇ।
ਫਸਟ ਪ੍ਰਾਈਜ਼ ਬਾਬਾ ਮੁੱਲਾਪੁਰ, ਇੱਕ ਸੌ ਉਨਤਾਲੀ ਨੰਬਰ ਟੋਕਨ।
ਲੈ ਵੀ
ਇੱਕ ਮਿੰਟ, ਇੱਕ ਸੌ ਤਰਤਾਲੀ number third position, second position ਇੱਕ ਸੌ ਪੰਤਾਲੀ ਨੰਬਰ, ਫੋਰਥ ਪੋਜੀਸ਼ਨ ਇੱਕ ਸੌ ਸੈਂਤੀ ਨੰਬਰ,
ਤਾਂ ਸਿਰ।
ਦੇਖੋ ਜੀ, ਜਿਨ੍ਹਾਂ ਨੂੰ ਆਪਣੇ ਜਾਨਵਰਾਂ ਤੇ ਕੰਪੀਟ ਥੋੜੀ ਕੌਨਫੀਡੈਂਸ ਹੈਗਾ, ਪਾਰਟਿਸਿਪੇਟ ਕੀਤਾ ਸੀਗਾ, ਤਾਂ ਆਪਣੀਆਂ ਪਰਚੀਆਂ, ਆਪਣੇ ਟੋਕਨ ਆਪਣੇ ਹੱਥ ਦੇ ਵਿੱਚ ਰੱਖੋ, ਠੀਕ ਹੈ, ਤਾਂ ਕਿ ਆਪਾਂ ਨੂੰ ਜ਼ਿਆਦਾ ਟਾਈਮ ਨਾ ਲੱਗੇ।
ਰਾਜਸਥਾਨ ਤੋਂ ਨੇਗੇ ਜਿੰਨੇ।
ਇੱਕ ਸੌ ਤਰਤਾਲੀ ਨੰਬਰ ਥਰਡ ਹੈ ਜੀ, ਇੱਕ ਸੌ ਪੰਤਾਲੀ ਨੰਬਰ ਸੈਕੰਡ ਹੈ।
ਲੈ ਵੀ ਇਹ ਸੈਕਿੰਡ ਆਈ ਆ ਪੱਠ, ਦੇਖ ਸਕਦੇ ਹੋਗੇ ਨਾ ਬਾਈ ਜੀ। ਉਧਰ ਨੂੰ ਮਾੜਾ ਜਿਹਾ, ਹਾਂ ਉਰੇ ਹੋ ਜਾ ਵਾ। ਲੈ ਵੀ ਇਹ ਪੱਠ ਸੈਕਿੰਡ ਆਈ ਹੈ।
ਬੋਡੀ weight ਦੇ ਜਿਹੜੇ ਬੱਕਰੇ ਸੀਗੇ, ਉਹਨਾਂ ਦੀ ਮੈਂ ਪੋਜੀਸ਼ਨ ਅਨਾਉਂਸ ਕਰਨ ਜਾ ਰਿਹਾ ਹੈਗਾ।
ਲੈ ਵੀ ਇਹ ਆ ਥਰਡ ਤੇ ਫੋਰਥ, ਦੇਖ ਸਕਦੇ ਹੋ ਨਾ। ਇਹ ਆਇਆ ਥਰਡ ਆਇਆ ਜੀ, ਇਹ ਆ ਜੀ ਫੋਰਥ।
ਉਹਦੇ ਵਿੱਚ ਤੁਸੀਂ ਸੁਣੋ ਜੀ, ਪਹਿਲੀ ਪੋਜੀਸ਼ਨ ਤੇ ਜਿਹੜਾ ਬੱਕਰਾ ਆਇਆਗਾ ਵੀਹ ਕਿਲੋ।
ਧੰਨਵਾਦ ਜੀ।
ਇੱਕ ਸੌ ਛਪੰਜਾ ਨੰਬਰ।
ਰਾਜਪ੍ਰੀਤ, ਇੱਕ ਸੌ ਤੇਤੀ, ਇੱਕ ਸੌ ਤੇਤੀ ਫਸਟ ਪੋਜੀਸ਼ਨ ਹੈ ਜੀ। ਨਾ ਨਾ ਨਾ, ਦੋ ਨਹੀਂ ਹੈਗੇ ਹਜੇ। ਇੱਕ ਸੌ ਤੇਤੀ ਲਿਆਓ ਨਾ ਤੁਸੀਂ।
ਲਓ ਜੀ ਬਾਈ, ਵੀਹ ਕਿਲੋ ਤੋਂ ਪਲੱਸ ਦੇ ਵਿੱਚ ਇਹ ਹੈਗੀ ਸੈਕਿੰਡ ਪੋਜੀਸ਼ਨ, ਦੇਖ ਸਕਦੇ ਹੋ ਨਾ। ਸੈਕਿੰਡ ਪੋਜੀਸ਼ਨ ਦੇ ਉੱਪਰ ਆਇਆ ਜੀ ਇਹ ਬੱਕਰਾ, ਚੈੱਕ ਕਰੋ ਕੁਆਲਿਟੀ ਕਿੱਦਾਂ ਦੀ ਹੈਗੀ।
ਥਰਡ ਪੋਜੀਸ਼ਨ ਤੇ ਹੈ ਜੀ ਇਹ ਬੱਕਰਾ ਆ, ਸੈਕੰਡ ਤੇ, ਸੌਰੀ, ਇੱਕ ਸੌ ਉਣੰਜਾ ਨੰਬਰ।
ਥਰਡ ਤੇ ਜੀ, ਸੈਕਿੰਡ ਤੇ ਇੱਕ ਸੌ ਉਣੰਜਾ ਨੰਬਰ, ਇਹ ਸੈਕਿੰਡ ਪੋਜੀਸ਼ਨ ਦੇ ਉੱਪਰ ਆ ਬੱਕਰਾ, ਦੇਖ ਸਕਦੇ ਹੋ ਬਾਈ ਜੀ। ਚੰਗਾ ਬੱਕਰਾ ਬੱਕਰਾ ਬਾਈ।